ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੀ ਇੱਕ ਨਾਲੇ ਤੇ ਤਿਰਛੀ ਸਿਲਾਈ ਆਪਾਂ ਲਾਉਣੀ ਆ, ਆਪਾਂ ਉਹ ਦੱਸ ਰਹੇ ਹਾਂ ਕਿਵੇਂ ਲਾਉਣੀ ਆ। ਵੇਖੋ, ਹੁਣ ਆਪਾਂ ਇਹ ਜਿਹੜੀ ਲੀਰ ਆਪਾਂ ਕੱਟੀ ਹੋਈ ਹੈ ਨਾਲਾ ਬਣਾਉਣ ਵਾਸਤੇ, ਹੁਣ ਇਹ ਆਪਾਂ ਐਂ ਧਰ ਕੇ ਲਾਵਾਂਗੇ। ਜੇ ਇਹ ਇੱਥੋਂ ਨਾ ਮੋਟਾ ਜਿਹਾ ਕੱਪੜਾ ਹੋ ਜਾਂਦਾ, ਹੁਣ ਆਪਾਂ ਇਹਨੂੰ ਤਿਰਛੀ ਲਾਉਣੀ ਆ ਸਿਲਾਈ ਇਹਦੇ ਉੱਤੇ। ਆ ਵੇਖੋ, ਇਹ ਪਾਸਾ ਸਿੱਧਾ ਉੱਪਰ, ਇਹਦਾ ਵੀ ਸਿੱਧਾ ਨੀਚੇ ਆ। ਸਿੱਧੇ ਨਾਲ ਸਿੱਧਾ ਪਾਸਾ ਮਿਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਧਰਾਂਗੇ। ਇਸ ਤਰ੍ਹਾਂ ਧਰ ਕੇ ਆਪਾਂ ਕੀ ਕਰਨਾ, ਜਿਹੜਾ ਆਹ ਖੂੰਜਾ ਗਾ, ਆਹ ਖੂੰਜੇ ਤਿੱਕਰ ਟੇਢੀ ਸਿਉਣ ਲਾਵਾਂਗੇ ਆਪਾਂ। ਇਹਦੇ ਉੱਤੇ ਆਪਾਂ ਨਿਸ਼ਾਨੀ ਵੀ ਲਾ ਸਕਦੇ ਹਾਂ। ਜਿਵੇਂ ਹੁਣ ਆਪਾਂ ਇਹਨੂੰ ਐਂਚੀ ਟੇਪ ਦੇ ਨਾਲ ਐ ਨਿਸ਼ਾਨੀ ਸਿੱਧੀ ਲਾ ਲਈ ਵੀ ਸਿਲਾਈ ਆਪਣੀ ਜਿਹੜੀ ਸਿੱਧੀ ਆ, ਇਹ ਸਿੱਧੀ ਵਗ ਜੀ। ਆ ਵੇਖੋ, ਹੁਣ ਆਪਾਂ ਇੱਥੇ ਲਾਈਨ ਆ ਜਿਹੜੀ ਲਾਈ ਹੋਈ ਹੈ, ਲਾਈਨ ਤੋਂ ਆਪਾਂ ਸਿੱਧੀ ਖੂੰਜੇ ਦੇ ਨਾਲ ਆਪਾਂ ਸਿਲਾਈ ਲਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਪਾਸੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਿਉਣ ਨੂੰ ਦੱਬ ਲਾਂਗੇ ਇਸ ਤਰ੍ਹਾਂ। ਇਹ ਆਪਣੀ ਜਿਹੜੀ ਤਿਰਛੀ ਹੈ, ਇਹ ਜੋੜ ਦੇ ਉੱਪਰ ਜੋੜ ਨਹੀਂ ਆਉਂਦਾ, ਦੇਖੋ ਪਿੱਛੇ ਅੱਗੇ ਪਿੱਛੇ ਹੋਊਗਾ ਇਹ ਜੋੜ। ਇਹਦੇ ਨਾਲ ਬਾਹਲਾ ਮੋਟਾ ਵੀ ਨਹੀਂ ਹੁੰਦਾ ਕੱਪੜਾ। ਹੁਣ ਆਪਾਂ ਕੀ ਕਰਨਾ, ਜਿਹੜਾ ਆਪਣਾ ਆ ਵੇਖੋ, ਹੁਣ ਆਪਾਂ ਸਿਲਾਈ ਲਾ ਲਈ, ਆਪਣੀ ਜਮਾਂ ਤਿਰਛੀ ਸਿਲਾਈ ਲੱਗੀ ਹੈ। ਤੇ ਹੁਣ ਆਪਾਂ ਜਿਹੜਾ ਇਹ ਕੱਪੜਾ ਹੈਗਾ, ਇਹਨੂੰ ਆਪਾਂ ਥੋੜਾ ਜਿਹਾ ਰੱਖ ਕੇ ਕੱਪੜੇ ਨੂੰ ਇਸ ਲੋਟ ਕੱਟ ਲਾਂਗੇ। ਆ ਵੇਖੋ, ਹੁਣ ਜਦੋਂ ਆਪਾਂ ਇਹਨਾਂ ਨੂੰ ਮੋੜਾਂਗੇ, ਦੇਖੋ ਇਹ ਦੂਰ ਦੂਰ ਹੋ ਗਏ ਨੇ, ਇੱਧਰਲਾ ਪਾਸਾ ਇੱਧਰ ਆ ਗਿਆ, ਇੱਧਰਲਾ ਇੱਧਰ ਆ ਗਿਆ। ਹੁਣ ਇਹ ਮੋਟਾ ਜਮਾ ਨਹੀਂ ਹੋਊਗਾ, ਇਹ ਵਧੀਆ ਸਾਫ਼ ਨਾਲਾ ਬਣੂਗਾ ਆਪਣਾ। ਆ ਵੇਖੋ, ਇਹ ਜੇ ਇਹ ਜਿਹੜਾ ਆਪਾਂ ਸਿੱਧਾ ਜੋੜ ਲਾ ਲੈਂਦੇ ਆ, ਸਿੱਧੇ ਜੋੜ ਨਾਲ ਉਹ ਮੋਟਾ ਜਿਹਾ ਕੱਪੜਾ ਹੋ ਜਾਂਦਾ, ਨਾਲੇ ਜੋੜ ਇਕੱਠੇ ਆ ਜਾਂਦੇ ਆ। ਵੇਖੋ, ਹੁਣ ਆਪਣਾ ਇਹ ਇਕੱਠਾ ਜੋੜ ਨਹੀਂ ਆਊਗਾ, ਇੱਧਰਲਾ ਇੱਧਰ ਆ ਗਿਆ, ਇੱਧਰਲੀ ਸਾਈਡ ਆ ਜਿਹੜਾ ਉਹ ਇੱਧਰ ਆ ਗਿਆ। ਤਾਂ ਕਰਕੇ ਇਹ ਸਾਫ਼ ਬਣੂਗਾ, ਨਾਲੇ ਇਹ ਬਾਹਲਾ ਮੋਟਾ ਨਹੀਂ ਹੁੰਦਾ, ਵਧੀਆ ਪਤਲਾ ਜਿਹਾ ਰਹੂਗਾ ਇਹ। ਇਹ ਚੁਭਦਾ ਵੀ ਨਹੀਂ ਹੈਗਾ, ਉਹ ਮੋਟਾ ਜਿਹਾ ਹੋ ਕੇ ਚੁਭ ਜਾਂਦਾ ਜਿਹੜਾ ਆਪਾਂ ਸਿੱਧਾ ਲਾ ਲੈਂਦੇ ਆ ਜੋੜ। ਆ ਨਾਲਾ ਜਿਹੜਾ ਆਪਣਾ ਇਹ ਬਣ ਗਿਆ, ਹੁਣ ਨਾਲਾ ਬਣ ਬਣ ਕੇ ਆਪਣਾ ਤਿਆਰ ਹੈਗਾ। ਤੇ ਮੇਰੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਤੇ ਕੋਈ ਨਵਾਂ ਆਇਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ।